ਸਭਾ ਦੇ ਸੇਵਾਦਾਰ ਜਿਹੜੇ ਬਾਣੀ ਪੜ੍ਹਦੇ ਐ, ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਮਾਨ ਸਨਮਾਨ ਕਰਨਗੇ। ਬੇਨਤੀ ਕਰਾਂ ਕਿ ਸਾਰੀ ਪੰਚਾਇਤ ਪਹੁੰਚੀ ਹੈ ਤੇ ਆਓ ਸਾਰੇ ਇਹ ਮਾਨ ਸਨਮਾਨ ਵਾਲਾ ਕਾਰਜ, ਫਿਰ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਪਰਿਵਾਰ ਵੱਲੋਂ ਚਾਹ ਦਾ ਲੰਗਰ ਤਿਆਰ ਕੀਤਾ ਹੈ, ਸਾਰੀ ਸੰਗਤ ਨੇ ਚਾਹ ਦਾ ਲੰਗਰ ਛਕ ਕੇ ਫਿਰ ਵਿਦਾ ਹੋਣਾ ਜੀ। ਤੇ ਕੱਲ੍ਹ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਇਸੇ ਤਰ੍ਹਾਂ ਸੰਗਤਾਂ ਨੇ ਰਲ ਮਿਲ ਕੇ, ਸਾਰੀ ਸੰਗਤ ਨੇ ਰਲ ਮਿਲ ਕੇ ਭਾਈ ਜਗਦੀਪ ਸਿੰਘ ਪੁੱਤਰ ਭਾਈ ਲਾਭ ਸਿੰਘ, ਜੋ ਕਿ ਹਰ ਘਰ ਵਿੱਚ ਹਾਜ਼ਰੀ ਭਰਦੇ ਨੇ। ਪਹਿਲਾਂ ਸਰੋਪਾ ਲੈ ਲੈਂਦੇ ਹਾਂ। ਹਰ ਘਰ ਵਿੱਚ ਹਾਜ਼ਰੀ ਭਰਦੇ ਨੇ। ਇਹਨਾਂ ਦੇ ਘਰ ਵਿੱਚ ਆਪਾਂ ਸਾਰਿਆਂ ਨੇ ਕੱਲ੍ਹ ਨੂੰ ਭਾਈ ਹਾਜ਼ਰੀ ਭਰਨੀ ਹੈ। ਦੁਬਾਰਾ ਫਿਰ ਦੱਸਿਆ ਜਾਂਦਾ ਹੈ, ਭਾਈ ਜਗਦੀਪ ਸਿੰਘ ਪੁੱਤਰ ਭਾਈ ਲਾਭ ਸਿੰਘ। ਸੋ ਸਾਰੇ ਪਰਿਵਾਰ ਵੱਲੋਂ ਬੇਨਤੀ ਹੈ ਕਿ ਜਿਵੇਂ ਲਗਾਤਾਰ ਅੱਜ 15ਵੇਂ ਦਿਨ ਵਿੱਚ ਹਾਜ਼ਰ ਹੋਏ ਹੋ, ਇਸੇ ਤਰ੍ਹਾਂ ਕੱਲ੍ਹ ਦੀ ਹਾਜ਼ਰੀ ਵੀ ਭਾਈ ਜ਼ਰੂਰ ਭਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਸਿੰਘ ਤੇ ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਜੋ ਇਹ ਮਾਨ ਸਨਮਾਨ ਕੀਤਾ ਗਿਆ ਹੈ, ਸਾਰਾ ਪਰਿਵਾਰ ਬਹੁਤ ਬਹੁਤ ਵਧਾਈ ਦੇ ਪਾਤਰ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੁੰਦੀ ਹੈ, ਅੱਜ ਦਾ ਸਮਾਂ ਐਸਾ ਬਣ ਗਿਆ, ਮਹਾਰਾਜ ਕਹਿੰਦੇ ਨੇ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਦਾਤਾਰਾ, ਨਾਮ ਵਿਸਾਰ ਖੁਆਰੀ ਕੀਨੀ ਧ੍ਰਿਗ ਜਨਮ ਨਹੀਂ ਰਹਿਣਾ। ਅੱਜ ਦਾ ਸਮਾਂ ਕੁਛ ਐਸਾ ਹੈ, ਖਾਣ ਵੱਲ ਧਿਆਨ ਰਹਿੰਦਾ ਹੈ, ਪੀਣ ਵੱਲ ਧਿਆਨ ਰਹਿੰਦਾ ਹੈ। ਖਾਣਾ ਪੀਣਾ ਹੱਸਣਾ, ਹੱਸਣ ਦਾ ਵੀ ਅੱਜ ਦਾ ਸਮਾਂ ਇਹੋ ਜਿਹਾ ਬਣ ਗਿਆ, ਜਦੋਂ ਕਿਸੇ ਦਾ ਕੋਈ ਨੁਕਸਾਨ ਹੁੰਦਾ, ਅਸੀਂ ਉਦੋਂ ਹਾਸਾ ਜ਼ਿਆਦਾ ਕਰਦੇ ਹਾਂ। ਸੋ ਸਾਰੀਆਂ ਗੱਲਾਂ ਉਲਟ ਪੁਲਟ ਹੋ ਰਹੀਆਂ ਨੇ, ਇਸੇ ਕਰਕੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਦਾਤਾਰਾ। ਰੱਬ ਨੂੰ ਅੱਜ ਸਭ ਨੇ ਵਿਸਾਰਿਆ ਹੋਇਆ ਹੈ, ਉਸ ਦਾਤੇ ਨੂੰ ਅੱਜ ਸਭ ਨੂੰ ਭੁਲਾਇਆ ਹੋਇਆ ਹੈ ਤੇ ਮਹਾਰਾਜ ਦੀ ਕਿਰਪਾ ਹੋਈ ਹੈ, ਪਰਿਵਾਰ ਨੇ ਦਾਤੇ ਦਾ ਸ਼ੁਕਰਾਨਾ ਕੀਤਾ ਹੈ। ਦਿੱਤੀਆਂ ਦਾਤਾਂ ਦੇ ਵਿੱਚੋਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹੋਏ ਇਹ ਮਾਨ ਸਨਮਾਨ ਕੀਤਾ ਹੈ। ਪਰਿਵਾਰ ਸਾਰਾ ਭਾਈ ਬਹੁਤ ਬਹੁਤ ਵਧਾਈ ਦੇ ਪਾਤਰ ਹੈ। ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ ਪਰਿਵਾਰ ਵੱਲੋਂ ਚਾਹ ਦਾ ਲੰਗਰ ਤਿਆਰ ਕੀਤਾ ਹੈ, ਸਾਰੀ ਸੰਗਤ ਨੇ ਚਾਹ ਦਾ ਲੰਗਰ ਛਕ ਕੇ ਫੇਰ ਵਿਦਾ ਹੋਣਾ ਜੀ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ। ਫੇਰ ਕੱਲ੍ਹ ਦੀ ਹਾਜ਼ਰੀ ਸਾਰੀ ਸੰਗਤ ਨੇ ਰਲ ਮਿਲ ਕੇ ਭਾਈ ਜਗਦੀਪ ਸਿੰਘ ਪੁੱਤਰ ਭਾਈ ਲਾਭ ਸਿੰਘ ਦੇ ਘਰ ਇਸੇ ਤਰ੍ਹਾਂ ਵੱਧ ਚੜ੍ਹ ਕੇ ਭਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।